ਇਕੋ ਮੈਂ ਇਹ ਮੇਰਾ ਆਪਣਾ ਪਿੰਡ ਹੈ ਔਰ ਇਹ ਇਸ ਪਿੰਡ ਨੇ ਸਾਡੇ ਪਰਵਾਹ ਨੂੰ ਹੱਥ ਤੱਕ ਬਹੁਤ ਕੁਝ ਦਿੱਤਾ ਮੇਰੇ ਪਿਤਾ ਜੀ ਤੋਂ ਲੈ ਕੇ ਔਰ ਸਭ ਤੋਂ ਪਹਿਲੇ ਉਹ ਇਸ ਪਿੰਡ ਦੇ ਸਰਪੰਚ ਬਣੇ ਸੀ ਉਹ ਸਭ ਤੋਂ ਛੋਟੀ ਪੰਜਾਬ ਚ ਸਭ ਤੋਂ ਛੋਟੀ ਉਮਰ ਦੇ ਉਹ ਸਰਪੰਚ ਬਣੇ ਸੀ ਤੇ ਉਸ ਵੇਲੇ ਆ ਜਿਹੜਾ ਤੁਸੀਂ ਸਾਹਮਣੇ ਸਕੂਲ ਦੇਖ ਰਹੇ ਹੋ ਇਹ ਸਰਦਾਰ ਪ੍ਰਤਾਪ ਸਿੰਘ ਕਿਆਰੋਂਦੋ ਡਿਵੈਲਪਮੈਂਟ ਮਿਨਿਸਟਰ ਹੁੰਦੇ ਸੀ ਪੰਚਾਇਤੀ ਰਾਜ ਦੇ ਉਹਨਾਂ ਨੇ ਸਭ ਤੋਂ ਪਹਿਲ ਆ ਕੇ ਕਿ ਪਿੰਡ ਦੇ ਸਰਪੰਚ ਜਿਹੜਾ ਸਭ ਤੋਂ ਛੋਟੀ ਉਮਰ ਦਾ ਬਣਿਆ ਸਰਪੰਚ ਉਹਨੂੰ ਜਾ ਕੇ ਸਨਮਾਨਿਤ ਕਰਨ ਪਿੰਡ ਦੀ ਸੜਕ ਨਹੀਂ ਸੀ ਹੁੰਦੀ ਪਿੰਡ 'ਚ ਬਿਜਲੀ ਨਹੀਂ ਸੀ ਹੁੰਦੀ ਤੇ ਉਹ ਸਰਪੰਚ ਬਣ ਤੋਂ ਬਾਅਦ ਇਹ ਪਿੰਡ ਨੂੰ ਹਾਈ ਸਕੂਲ ਦੇ ਕੇ ਗਏ ਔਰ ਇਸ ਹਾਈ ਸਕੂਲ ਨੇ ਬਹੁਤ ਦੁਨੀਆ ਪੜਾ ਕੇ ਨੌਕਰੀਆਂ ਤੋਂ ਤਕਰੀਬਨ ਸਾਡਾ ਸਾਰਾ ਪਿੰਡ ਨੀ ਆੜਾ ਦਵਾਲਾ ਨੂੰ ਨੌਕਰੀਆਂ ਲੱਗੀਆਂ ਅੱਜ ਜਦੋਂ ਮੈਂ ਆਪਣੇ ਪਿੰਡ ਦੇ ਲੋਕ ਜਾਂ ਮੇਰੇ ਭੈਣ ਭਰਾ ਖੜੂ ਦਾ ਬੜਾ ਮਾਣ ਹੁੰਦਾ ਕਿ ਮੈਂ ਉਸ ਪਿੰਡ ਚੋਂ ਜਿਸ ਪਿੰਡ ਨੇ ਬਹੁਤ ਥੋੜੀ ਸ਼ਹਾਦਤ ਦੇ ਕੇ ਗੁਰਦੁਆਰਾ ਸਾਹਿਬ ਜਿਹੜੇ ਨੇ ਉਹਨਾਂ ਨੂੰ ਜਬਤ ਕਰ ਨੜਕਾਣਾ ਸਾਹਿਬ ਆਪਣੀ ਸ਼ਹਾਦਤ ਦਿੱਤੀ ਔਰ ਉਥੋਂ ਨਰਨੂ ਮਹੰਤ ਨੂੰ ਖੜਿਆ ਤਾਪ ਕੇ ਜੀਂਦੇ ਝੰਡਾ ਨਾਲ ਸਾੜੇਗੇ ਉਹ ਪਿੰਡ ਦਾ ਇਹ ਇਤਿਹਾਸ ਹੈ ਔਰ ਮੈਨੂੰ ਫਖਰ ਮੈਂ ਕਰ ਸਕਦਾ ਕਿ ਵਾਹਿਗੁਰੂ ਨੇ ਜਿਹੜੀ ਵੀ ਇਥੋਂ ਚੀਜ਼ ਬਖਸ਼ੀ ਆ ਆਪਣੇ ਪਿੰਡ ਦੇ ਭਰਾਵਾਂ ਨੇ ਮੇਰੇ ਇਲਾਕੇ ਨੇ ਉਹਨੂੰ ਵੱਖੂ ਵੀ ਮੈਂ ਨਬਾ ਲੰਬਾ ਸਮਾਂ ਪ੍ਰਚਾਰ ਕੀਤਾ ਤੁਸੀਂ 40 ਦਿਨ ਤੱਕ ਕਿਵੇਂ ਦੀ ਲੜਾਈ ਦੇ ਦੇਖੋ ਮੈਨੂੰ ਲੜਾਈ ਦੇ ਵਿੱਚ ਲੜਾਈ ਮੈਨੂੰ ਵਨ ਸਾਈਡਡ ਹੀ ਲੱਗੀ ਕਿ ਮੈਂ ਜਿੱਥੇ ਗਿਆ ਮੇਰੇ ਤੋਂ ਮੇਰੇ ਪਿਤਾ ਜੀ ਤੋਂ ਲੈ ਕੇ ਮੈਨੂੰ ਕਿ ਮੈਨੂੰ ਇਹ ਨਹੀਂ ਦੱਸਣਾ ਪਿਆ ਕਿ ਮੈਂ ਫਿਲਮਾਂ ਦਾ ਹੀਰੋ ਹਾਂ ਮੈਂ ਐਸ ਪਾਰਟੀ ਦੇ ਨਾਲ ਮੈਂ ਉਸ ਪਾਰਟੀ ਦੇ ਨਾਲ ਮੈਂ ਇਹਦਾ ਕੈਂਡੀਡੇਟ ਐ ਮੋਦੀ ਨਹੀਂ ਤੋਂ ਮੁਮਕਨ ਨਹੀਂ ਇਹ ਗੱਲਾਂ ਨੇ ਮੈਨੂੰ ਕਹਿਣੀਆਂ ਪਈਆਂ ਕਿ ਤੁਸੀਂ ਬੜੇ ਹੈਰਾਨ ਹੋਵੋਗੇ ਮੇਰੇ ਮੇਰੇ ਕੰਸਟਿਟੂਐਂਸੀ ਦੇ ਨੈਸ਼ਨਲ ਲੀਡਰ ਇੱਕ ਨੂੰ ਆਇਆ ਕਿਉਂਕਿ ਉਹਨਾਂ ਨੇ ਕਿਹਾ ਕਿ ਉਹ ਆਪਣੇ ਆਪ ਦੀ ਇਨਾ ਹੈਗਾ ਕਿ ਤੂੰ ਉੱਥੇ ਇਲੈਕਸ਼ਨ ਲੜ ਤੇ ਅਸੀਂ ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਹੋਈ ਹੈ ਕਿ ਮੇਰੇ ਜਿੰਨੇ ਵੀ ਸਾਥੀ ਲੀਡਰ ਨੇ ਸਰਪ ਦਾ ਬਾਜਵਾ ਫਤਿਹ ਆਪਣਾ ਪ੍ਰਤਾਪ ਬਾਜਵਾ ਪਾੜਾ ਆਪਣੀ ਅਰੁਣਾ ਚੌਧਰੀ ਔਰ ਉੱਥੇ ਅਮਿਤ ਵੀਰ ਉੱਤਮਗਲੇ ਪਾਸੇ ਚਲੇ ਜਾਓ ਤੁਸੀਂ ਨਰੇਸ਼ अरोड़ा ਨਰੇਸ਼ ਜੀ ਪੂਰੀ ਨਾਲ ਹੀ ਆ ਜੋ ਕੋਈ ਤੋਂ ਪਾ ਮਾਰ ਕਿ ਉਹਨਾਂ ਦਾ ਬੇਟਾ ਤੇ ਉਹਨਾਂ ਦਾ ਪਰਿਵਾਰ ਪੂਰੇ ਤੇ ਉਹਨਾਂ ਦੇ ਵਰਕਰ ਇੰਨੇ ਜ਼ਬਰਦਸਤ ਤਰੀਕੇ ਦੇ ਨਾਲ ਲੱਗੇ ਮੈਨੂੰ ਕਦੇ ਇਹ ਨਹੀਂ ਪ੍ਰੋਬਲਮ ਆਈ ਕਿ ਕਿ ਕਿਸ ਨੂੰ ਮਨਾਉਣਾ ਪਿਆ ਜੇ ਪਟਿਆਲੇ ਤੇ ਤੁਸੀਂ ਵੇਖ ਲਓ ਪਟਿਆਲੇ ਤੇ ਸਭ ਤੋਂ ਜ਼ਿਆਦਾ ਕੰਮ ਹੋਇਆ ਔਰ ਸਭ ਤੋਂ ਜ਼ਿਆਦਾ ਮੀਟਿੰਗਸ ਉੱਥੇ ਖੰਡਜਬ ਹੋਈਆਂ ਤੋਂ ਸਾਨੂੰ ਤਗੜੇ ਹੋ ਕੇ ਲੋਕਾਂ ਨੇ ਜੋ ਵਿਸ਼ਵਾਸ ਪ੍ਰਗਟ ਕੀਤਾ ਔਰ ਮੈਨੂੰ ਇਵੇਂ ਲੱਗਾ ਕਿ ਮੇਰੇ ਪਿਤਾ ਜੀ 1972 ਚ ਵੀ ਜਿਸ ਪਿੰਡ ਚ ਗਏ ਤੇ ਉੱਥੇ ਵੀ ਅੱਜ ਹੁਣ ਇੱਕ ਵੱਡੀ ਨਹੀਂ ਪੱਥਰ ਨੇ ਤੇ ਛੋਟੇ ਕੰਮ ਨੇ ਉਸ ਵੇਲੇ ਛੋਟਾ ਨਹੀਂ ਪੱਥਰ ਸੀ ਤੇ ਵੱਡੇ ਕੰਮ ਸੀ ਲੋਕਾਂ ਨੇ ਦੱਸਿਆ ਕਿ ਸਾਡੇ ਪਿੰਡ ਦੀ ਤੁਸੀਂ ਬਣਾਈ ਸਾਡੇ ਇਲਾਕੇ ਦੀ ਤੁਸੀਂ ਬਣਾਈ ਸਾਡੇ ਇਲਾਕੇ ਦੀਆਂ ਸੜਕਾਂ ਬਣਾਈਆਂ ਤੇ ਉਹਦੇ ਚ ਮੈਨੂੰ ਇਹ ਲੱਗਾ ਕਿ ਜੋ ਮੇਰੇ ਪਿਤਾ ਜੀ ਨੇ ਕੰਮ ਕੀਤੇ ਨੇ ਜੋ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ ਜੋ ਮੇਰੇ ਪਿੰਡ ਦਾ ਜਿਹੜਾ ਨਾਮ ਆ ਤੇ ਇਹ ਬਹੁਤ ਤੁਹਾਡਾ ਨਾਮ ਆਪ ਇਹਨੂੰ ਅੱਗੇ ਲੈ ਕੇ ਚੱਲਣਾ ਜੇ ਤੁਸੀਂ ਕਹ ਕੇ ਕਿ ਕਿੱਥੇ ਆਵਾਂ ਪਰ ਮਾਰਜਨ ਕੀ ਵੇਖੀ ਲੁਕ ਮੈਂ ਇਹ ਲੁਕ ਮੈਂ ਕਰਦੀ ਵੀ ਏੋ ਜੀ ਚੀਜ਼ ਕਰਦਾ ਮੈਂ ਵਾਹਿਗੁਰੂ ਤੇ ਵਿਸ਼ਵਾਸ ਰੱਖਦਾ ਤੁਹਾਨੂੰ ਸਾਰਿਆਂ ਨੂੰ ਪਤਾ ਮੋਨੇ ਮੈਂ ਸਭ ਤੋਂ ਪਹਿਲੋਂ ਆਪਣੇ ਮਾਤਾ ਪਿਤਾ ਦੇ ਜਿੱਥੇ ਉਹਨਾਂ ਦਾ ਸਿਸਕਾਰ ਹੈ ਉੱਥੇ ਮੈਂ ਮੱਥਾ ਟੇਕਿਆ ਆਪਣੇ ਦਾਦੇ ਨੂੰ ਮੱਥਾ ਟੇਕਿਆ ਔਰ ਗੁਰਦੁਆਰਾ ਸਾਹਿਬ ਜਿਹੜਾ ਸਾਡੇ ਸਭ ਤੋਂ ਵੱਡੇ ਬਾਬਾ ਸਿੱਧ ਸਿੰਘ ਰੰਦਾਵਾ ਹੋਏ ਨੇ ਉਹਨਾਂ ਤੋਂ ਅਸ਼ੀਰਵਾਦ ਲੈ ਕੇ ਜੀਦਾ ਉੱਪਰਤੀ ਹੋਈ ਕਿ ਕਿਹੜੇ ਜੋੜ ਨੂੰ ਕਿਵੇਂ ਦੇਖਦੇ ਜਿੱਤ ਬੜਾ ਕਰੇਗਾ ਸਰਕਾਰ ਬਣਾਏਗਾ ਸੂਪਰਸੈਡ ਕਰੇਗਾ ਪ੍ਰਧਾਨ ਮੰਤਰੀ ਜੀ ਦੀ ਦੇ ਦੇ ਦੀ ਸਪੀਚ ਆਈਆਂ ਇਹਦਾ ਮਤਲਬ ਪ੍ਰਧਾਨ ਮੰਤਰੀ ਡਰ